ਜੇ ਤੁਸੀਂ ਸੇਬਾਂ ਦਾ ਮੁਰੱਬਾ ਜੀ ਘਰੇ ਆ ਤਰੀਕੇ ਦੇ ਨਾਲ ਤਿਆਰ ਕਰ ਲਿਆ, ਸੌ ਸਾਲ ਤੱਕ ਤੁਹਾਡੇ ਲਵੇ ਕੋਈ ਬਿਮਾਰੀ ਨਹੀਂ ਆਣੀ ਹੈਗੀ। ਇਹ ਬਹੁਤ ਆਸਾਨੀ ਦੇ ਨਾਲ ਘਰੇ ਤਿਆਰ ਹੋ ਜਾਂਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਹੈ ਜੀ, ਦੋ ਕਿਲੋ ਸੇਬ ਲੈ ਲਿਓ ਵਧੀਆ ਕੁਆਲਿਟੀ ਦੇ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਕੋਈ ਸੇਬ ਦਾਗੀ ਨਾ ਹੋਵੇ। ਉਦੋਂ ਬਾਅਦ ਤੁਸੀਂ ਸਾਰੇ ਸੇਬਾਂ ਦਾ ਜਿਹੜਾ ਛਿਲਕਾ ਹੋਊਗਾ ਉੱਤੋਂ ਛਿੱਲ ਲਿਓ ਜੀ। ਉਦੋਂ ਬਾਅਦ ਇਹਨੂੰ ਤੁਸੀਂ ਸਾਫ਼ ਪਾਣੀ ਦੇ ਨਾਲ ਧੋ ਲਿਓ। ਉਦੋਂ ਬਾਅਦ ਜੇ ਤਾਂ ਕੋਈ ਚਮਚਾ ਲੈ ਲਿਓ ਜਾਂ ਕੋਈ ਡੱਕਾ ਲੈ ਲਿਓ, ਇਹਦੇ ਵਿੱਚ ਤੁਸੀਂ ਮੋਰੇ ਕਰਨੇ ਨੇ ਜੀ। ਉਦੋਂ ਬਾਅਦ ਤੁਸੀਂ ਇੱਕ ਲੀਟਰ ਪਾਣੀ ਲੈਣਾ, ਜਿਹੜੇ ਆਪਾਂ ਸੇਬ ਛਿੱਲੇ ਦੀਗੇ, ਇਹ ਤੁਸੀਂ ਪਾਣੀ ਦੇ ਵਿੱਚ ਪਾ ਕੇ ਦਸ ਵੀਹ ਮਿੰਟ ਚੰਗੇ ਤਰੀਕੇ ਦੇ ਨਾਲ ਬਾਲ ਲਿਓ। ਉਦੋਂ ਬਾਅਦ ਤੁਸੀਂ ਗੈਸ ਨੂੰ ਬੰਦ ਕਰ ਦਿਓ। ਜਦੋਂ ਇਹ ਠੰਡੇ ਹੋ ਗਏ ਜੀ, ਕਿਸੇ ਭਾਂਡੇ ਦੇ ਵਿੱਚ ਕੱਢ ਲਿਓ ਜੀ। ਜਦੋਂ ਆਪਾਂ ਨੇ ਸਾਰੇ ਸੇਬ ਕੱਢ ਲਏ ਬਾਹਰ ਜੀ, ਉਦੋਂ ਬਾਅਦ ਤੁਸੀਂ ਇੱਕ ਲੀਟਰ ਪਾਣੀ ਫੇਰ ਪਾਣਾ ਹੈਗਾ ਤੇ ਇੱਕ ਕਿਲੋ ਇਹਦੇ ਵਿੱਚ ਤੁਸੀਂ ਪਾਣੀ ਹੈ ਚੀਨੀ। ਜਦੋਂ ਇਹ ਦੋਨੇ ਚੀਜ਼ਾਂ ਗਰਮ ਹੋ ਗਈਆਂ ਚੰਗੇ ਤਰੀਕੇ ਦੇ ਨਾਲ ਜੀ, ਉਦੋਂ ਬਾਅਦ ਇਹਦੇ ਵਿੱਚ ਤੁਸੀਂ ਦੋ ਤਾਂ ਪਾਣੀਆਂ ਨੇ ਇਲਾਇਚੀਆਂ ਜੀ, ਦੋ ਪਾਣੇ ਨੇ ਇਹਦੇ ਵਿੱਚ ਲੌਂਗ। ਉਦੋਂ ਬਾਅਦ ਇਹਦੇ ਵਿੱਚ ਤੁਸੀਂ ਪਾਣਾ ਥੋੜਾ ਜਿਹਾ ਕਲਰ, ਯੈਲੋ ਕਲਰ, ਜਿਹੜਾ ਆਪਾਂ ਲੱਡੂਆਂ ਦੇ ਵਿੱਚ ਪਾਉਂਦੇ ਹੁੰਦੇ ਆ। ਜਦੋਂ ਤੁਹਾਡੀ ਚਾਸਣੀ ਬਣ ਕੇ ਤਿਆਰ ਹੋ ਗਈ ਜੀ, ਜਿਹੜੇ ਆਪਾਂ ਨੇ ਸੇਬ ਗਰਮ ਪਾਣੀ ਦੇ ਵਿੱਚ ਬਾਲੀ ਸੀਗੇ, ਇਹ ਤੁਸੀਂ ਚਾਸਣੀ ਦੇ ਵਿੱਚ ਪਾ ਲਿਓ। ਇਹਨੂੰ ਤੁਸੀਂ ਘੱਟ ਤੋਂ ਘੱਟ ਜੀ ਅੱਧਾ ਘੰਟਾ ਚੰਗੇ ਤਰੀਕੇ ਦੇ ਨਾਲ ਬਾਲਣਾ ਹੈਗਾ। ਉਹਨਾਂ ਚਿਰ ਬਾਲਣਾ ਜਿੰਨਾ ਚਿਰ ਆਪਣੇ ਸੇਬਾਂ ਦਾ ਕਲਰ ਚੇਂਜ ਨਹੀਂ ਹੋ ਜਾਂਦਾ ਜੀ। ਉਦੋਂ ਬਾਅਦ ਤੁਸੀਂ ਗੈਸ ਨੂੰ ਬੰਦ ਕਰ ਦਿਓ। ਬੰਦ ਕਰਕੇ ਜਦੋਂ ਚਾਸਣੀ ਠੰਡੀ ਹੋ ਗਈ, ਤੁਸੀਂ ਸੇਬਾਂ ਨੂੰ ਜਾਂ ਤਾਂ ਕਿਸੇ ਕੱਚ ਦੇ ਜਾਰ ਦੇ ਵਿੱਚ ਕੱਢ ਲਿਓ ਜਾਂ ਕਿਸੇ ਚੀਨੀ ਦੇ ਭਾਂਡੇ ਦੇ ਵਿੱਚ ਕੱਢ ਲਿਓ। ਉਦੋਂ ਬਾਅਦ ਜਿਹੜੀ ਇਹ ਚਾਸਣੀ ਬਚੂਗੀ ਜੀ, ਉਹ ਤੁਸੀਂ ਇਹ ਸੇਬਾਂ ਦੇ ਉੱਤੇ ਪਾ ਦਿਓ ਤਾਂ ਕਿ ਜਿਹੜੇ ਆਪਣੇ ਸੇਬਾਂ ਦਾ ਮੁਰੱਬਾ ਨਰਮ ਰਹੇ ਜੀ। ਉਦੋਂ ਬਾਅਦ ਇਹਦੇ ਉੱਤੇ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਕੇਸਰ। ਉਦੋਂ ਬਾਅਦ ਤੁਸੀਂ ਇਹ ਇੱਕ ਪੀਸ ਰੋਜ਼ ਖਾਣਾ ਸਟਾਰਟ ਕਰ ਦਿਓ। ਜਿੰਨੀ ਵੀ ਤੁਹਾਡੇ ਸਰੀਰ ਦੇ ਵਿੱਚ ਕਮਜ਼ੋਰੀ ਹੈ ਜਾਂ ਦਿਮਾਗੀ ਸਟ੍ਰੈਸ ਰਹਿੰਦੀ ਹੈ, ਦਿਮਾਗ 'ਚ ਕਮਜ਼ੋਰੀ ਹੈ ਜਾਂ ਤੁਹਾਨੂੰ ਕੋਈ ਹਾਰਟ ਪ੍ਰਤੀ ਪ੍ਰੋਬਲਮ ਹੈ ਜਾਂ ਤੁਹਾਡੇ ਕੋਈ ਲੀਵਰ ਦੇ ਵਿੱਚ ਦਿੱਕਤ ਹੈ, ਸਾਰੀਆਂ ਦੂਰ ਕਰ ਦੂ ਇਹ। ਤੁਸੀਂ ਆਪ ਵੀ ਖਾ ਸਕਦੇ ਹੋ, ਆਪਦੇ ਬੱਚਿਆਂ ਨੂੰ ਵੀ ਖਵਾ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਸਾਰਿਆਂ ਤੱਕ ਪਹੁੰਚ ਜੇ ਜੀ।